Dasuya ਦੇ ਪ੍ਰਾਚੀਨ ਪਾਂਡਵ ਸਰੋਵਰ ਮੰਦਰ ਵਿਖੇ ਤੁਸੀਂ ਵੀ ਕਦੀ ਨਾ ਕਦੀ ਦਸੂਹੇ ਦਾ ਮਸ਼ਹੂਰ ਦੁਸਹਿਰਾ ਦੇਖਣ ਗਏ ਹੋਵੋਗੇ ਅਤੇ ਦੁਸਹਿਰੇ ਤੋਂ ਪਹਿਲਾਂ ਰਾਮਲੀਲਾ ਵੀ ਦੇਖਣ ਜਾਂਦੇ ਹੋਵੋਗੇ। ਅੱਜ ਅਸੀਂ ਤੁਹਾਨੂੰ ਰਾਮਲੀਲਾ ਦੇ ਕਿਰਦਾਰ ਨਿਭਾਉਣ ਵਾਲੇ ਕਲਾਕਾਰਾਂ ਦੇ ਨਾਲ ਮਿਲਾਵਾਂਗੇ ਅਤੇ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਰਾਮਲੀਲਾ ਦਾ ਪ੍ਰੋਗਰਾਮ ਤਿਆਰ ਕੀਤਾ ਜਾਂਦਾ ਹੈ। ਤਕਰੀਬਨ ਇਸ ਦੀ ਤਿਆਰੀ ਦੁਸਹਿਰੇ ਤੋਂ 40 ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ। ਇਸ ਪ੍ਰਬੰਧ ਦੇ ਲਈ ਇੱਕ ਕਮੇਟੀ ਵੀ ਬਣੀ ਹੋਈ ਹੈ, ਜਿਸ ਦਾ ਨਾਮ ਸ਼੍ਰੀ ਰਾਮਲੀਲਾ ਕਮੇਟੀ Dasuya ਹੈ ਅਤੇ ਵਰਿੰਦਰ ਕੁਮਾਰ ਸ਼ਰਮਾ ਇਸ ਦੇ ਮੈਂਬਰ, ਜੋ ਕਿ ਪਿਛਲੇ 40 ਸਾਲਾਂ ਤੋਂ ਇਸ ਦਾ ਪ੍ਰਬੰਧ ਕਰਦੇ ਆ ਰਹੇ ਹਨ। ਰਾਮਲੀਲਾ ਦੀ ਸ਼ੁਰੂਆਤ ਸਰਾਧਾਂ ਤੋਂ ਕੁਝ ਸਮਾਂ ਪਹਿਲਾਂ ਇੱਕ ਸ਼ੁਭ ਦਿਨ ਕੱਢਿਆ ਜਾਂਦਾ ਹੈ ਅਤੇ ਉਸ ਦਿਨ ਝੰਡੇ ਦੀ ਰਸਮ ਕੀਤੀ ਜਾਂਦੀ ਹੈ। ਇਸ ਨਾਲ 15 ਤੋਂ 16 ਕਲਾਕਾਰ ਅਤੇ 18 ਤੋਂ 20 ਪ੍ਰਬੰਧਕ ਜੁੜੇ ਹੋਏ ਹਨ। ਇਹ ਸਾਰਾ ਪ੍ਰਬੰਧ ਮਹਾਂਵੀਰ ਮੰਦਰ ਵਿਖੇ ਕੀਤਾ ਜਾਂਦਾ ਹੈ। ਇੱਥੋਂ ਹੀ ਤਿਆਰ ਹੋ ਕੇ ਝਾਕੀਆਂ ਦੇ ਰੂਪ ਵਿੱਚ ਪ੍ਰਾਚੀਨ ਪਾਂਡਵ ਸਰੋਵਰ ਮੰਦਰ ਵਿਖੇ ਲਿਜਾਇਆ ਜਾਂਦਾ ਹੈ। ਡਾਇਰੈਕਟਰ ਪ੍ਰੇਮ ਕੁਮਾਰ ਸੋਹਲ ਬੜੀ ਮਿਹਨਤ ਦੇ ਨਾਲ ਇਹਨਾਂ ਕਲਾਕਾਰਾਂ ਨੂੰ ਤਿਆਰ ਕਰਦੇ ਹਨ। ਉੱਥੇ ਹੀ ਇਸ ਵਿੱਚ ਭਾਗ ਲੈਣ ਵਾਲੇ ਕਲਾਕਾਰਾਂ ਨੂੰ ਕੜੀ ਮਿਹਨਤ ਕਰਨੀ ਪੈਂਦੀ ਹੈ। ਇਸ ਵਿੱਚ ਭਾਗ ਲੈਣ ਵਾਲੇ ਮੁੱਖ ਨੌਜਵਾਨ ਉਨਾ ਦੇਰ ਤੱਕ ਘਰ ਨਹੀਂ ਜਾਂਦੇ, ਜਦੋਂ ਤੱਕ ਉਹ ਇਹ ਕਿਰਦਾਰ ਨਿਭਾਉਂਦੇ ਹਨ। ਉਹ ਹੇਠਾਂ ਭੁੰਜੇ ਹੀ ਸੌਂਦੇ ਹਨ। ਇਹੀ ਨਹੀਂ, ਜਦੋਂ ਨਵਰਾਤੇ ਆਉਂਦੇ ਹਨ, ਉਹ ਉਪਵਾਸ ਵੀ ਰੱਖਦੇ ਹਨ। ਇੱਕ ਗੱਲ ਹੋਰ, ਇਸ ਵਿੱਚ ਭਾਗ ਲੈਣ ਵਾਲਾ ਕੋਈ ਵੀ ਕਲਾਕਾਰ ਕਿਸੇ ਤਰ੍ਹਾਂ ਦੇ ਪੈਸੇ ਨਹੀਂ ਲੈਂਦਾ ਤੇ ਨਿਸਵਾਰਥ ਸੇਵਾ ਕਰਦਾ ਹੈ।
ਮੇਰਾ ਨਾਮ ਜੀ ਵਰਿੰਦਰ ਕੁਮਾਰ ਸ਼ਰਮਾ।
ਜੀ।
ਆਮ ਮੈਨੂੰ ਚੌਧਰੀ ਗੁੱਟ ਦੇ ਨਾਮ ਦੇ ਨਾਲ ਜਾਣਦੇ ਆ। ਤੇ ਵਾਰਡ ਨੰਬਰ 1 ਰੱਲਾ ਮੁਹੱਲੇ ਦਾ ਮੈਂ ਰਹਿਣ ਵਾਲਾ। ਇਹਦਾ ਜੀ ਜਿਵੇਂ ਕਿ ਸ਼ਰਾਧਾਂ ਤੋਂ ਪਹਿਲੋਂ ਇਹ ਝੰਡਾ ਜਿਹੜਾ ਧਵਜਾ ਯਾਤਰਾ ਕੱਢੀ ਦੀ ਆ, ਇਹ ਕੱਢਣੀ ਹੁੰਦੀ ਹੈ ਜਿਹੜਾ ਕਿ ਬਕਾਇਦਾ ਪੰਡਤ ਕੋਲ ਦਿਨ ਕਢਾ ਕੇ, ਤੇ ਜਿਹੜਾ ਦਿਨ ਕਹੇਗਾ ਉਸੇ ਦਿਨ ਵਿੱਚ ਧਵਜਾ ਯਾਤਰਾ ਕੱਢੀ ਜਾਂਦੀ ਆ।
ਜੀ। ਜੀ।
ਐਤਕੀ 10 ਤਰੀਕ ਨੂੰ ਉਹਨਾਂ ਨੇ ਦੱਸਿਆ ਸੀ।
ਜੀ।
10 ਤਰੀਕ ਨੂੰ ਮੰਗਲਵਾਰ ਅਸੀਂ ਸ਼ਾਮ ਨੂੰ 4 ਵਜੇ ਧਵਜਾ ਲੈ ਕੇ ਗਏ ਸੀ ਤੇ ਪਾਂਡਵ ਸਰੋਵਰ 'ਤੇ ਜਾ ਕੇ ਸਥਾਪਿਤ ਕੀਤਾ।
ਤੇ ਇਹਦੀ ਕਮੇਟੀ ਵੀ ਕੋਈ ਬਣੀ ਹੋਈ ਹੈ?
ਹਾਂਜੀ।
ਕੀ ਨਾਮ ਹੈ ਜੀ ਉਹਦਾ?
ਸ਼੍ਰੀ ਰਾਮਲੀਲਾ ਕਮੇਟੀ Dasuya.
ਇਹ ਗੱਲ ਕਰੀਏ ਤਾਂ ਕਿੰਨਾ ਸਮਾਂ ਹੋ ਗਿਆ Dasuya 'ਚ ਇਹ ਪ੍ਰੋਗਰਾਮ ਕਰਦੇ ਨੂੰ? ਤੁਹਾਡੇ ਤੋਂ ਪਹਿਲਾਂ ਕੌਣ ਪ੍ਰੋਗਰਾਮ ਕਰਦੇ ਸੀ ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਦੇਖੋ ਜੀ, 40 ਸਾਲ ਤਾਂ ਤਕਰੀਬਨ ਮੈਨੂੰ ਹੋ ਗਏ ਆ।
ਅੱਛਾ ਜੀ।
ਸਾਡੀ ਹੋਸ਼ ਤੋਂ ਪਹਿਲੋਂ ਵੀ ਅਸੀਂ ਦੇਖਦੇ ਆਏ ਹਾਂ, ਬਹੁਤ ਬੰਦੇ ਜਾਣੀ ਕਿ ਪੁਰਾਣੇ ਸਾਡੇ ਬਜ਼ੁਰਗ ਜਿਹੜੇ ਕਰਾਉਂਦੇ ਰਹੇ ਆ।
ਕਿਸੇ ਦਾ ਨਾਮ ਯਾਦ ਹੋਵੇ ਉਹਨਾਂ ਦਾ?
ਇੱਕ ਤਾਂ ਜੀ ਆਪਣੇ ਚੌਧਰੀ ਧਰਮ ਦੇ ਹੁੰਦੇ ਸੀ।
ਜੀ।
ਬ੍ਰਾਹਮਣ ਪਰਿਵਾਰ ਤੋਂ ਸੀ।
ਜੀ।
ਉਹਨਾਂ ਨੇ ਕਾਫੀ ਦੇਰ ਸਾਥ ਦਿੱਤਾ, ਸੇਵਾ ਕੀਤੀ ਆ।
ਜੀ।
ਉਸ ਤੋਂ ਪਹਿਲਾਂ ਸਾਡੇ ਇੱਕ ਤਾਇਆ ਜੀ ਹੁੰਦੇ ਸੀ ਗੁਰਬਚਨ ਲਾਲ।
ਜੀ।
ਉਹ ਕਰਾਉਂਦੇ ਰਹੇ ਆ।
ਜੀ।
ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਦੀ ਸੇਵਾ ਸਾਡੀ ਜ਼ਿੰਮੇ ਲਾਈ ਆ।
ਜੀ। ਇਹਦੀ ਸ਼ੁਰੂਆਤ ਫਿਰ ਕਿੰਜ ਹੁੰਦੀ ਹੈ ਕਿ ਜਿਹੜੇ ਨੌਜਵਾਨ ਕੰਮ ਕਰਦੇ ਨੇ ਉਹ ਕਿੰਜ ਇਕੱਠੇ ਹੁੰਦੇ ਨੇ, ਕਿੰਜ ਉਹਨਾਂ ਨੂੰ ਬੁਲਾਇਆ ਜਾਂਦਾ, ਉਹਦੇ ਬਾਰੇ?
ਉਹ ਦੇਖੋ ਜੀ, ਇੱਕ ਆਪਣੀ ਮੀਟਿੰਗ ਸੱਦੀ ਦੀ ਆ, ਉਹਦੇ ਵਿੱਚ ਜਾਣੀ ਕਿ ਜਿਹੜੇ ਵੀ ਬੱਚੇ ਇੱਛੁਕ ਹੁੰਦੇ ਆ।
ਜੀ।
ਇਹ ਤਾਂ ਹੁਣ ਤਕਰੀਬਨ ਸਾਰਿਆਂ ਨੂੰ ਪਤਾ ਕਿ ਉੱਥੇ ਕੋਈ ਵੀ ਬੰਦਾ ਜਿਹੜਾ ਕਿ ਕਲਾਕਾਰ ਜਿਹੜੇ ਇੱਕ ਰੋਲ ਕਰਨਾ, ਉੱਥੇ ਨਸ਼ਾ ਨਹੀਂ ਕੋਈ ਕਰ ਸਕਦਾ।
ਹਾਂਜੀ। ਜੀ।
ਤੇ ਨਸ਼ੇ ਤੋਂ ਰਹਿਤ ਸਾਡੇ ਕੋਲ ਬੰਦਾ ਆਏਗਾ, ਜਿਹੜਾ ਵੀ ਆਏਗਾ।
ਜੀ।
ਉਹ ਬਕਾਇਦਾ ਉਹਨਾਂ ਦੀ ਵੀ ਬਣਾ ਕੇ ਸਾਰਾ ਦੇਖਣਾ ਪੈਂਦਾ ਕਿੱਥੇ ਬੰਦਾ ਫਿੱਟ ਹੋ ਸਕਦਾ, ਕਿਹੜਾ ਕਰਦਾ।
ਇਹ ਕਿੰਜ ਡਿਸਾਈਡ ਕੀਤਾ ਜਾਂਦਾ ਹੈ ਕਿ ਇਸ ਨੇ ਰਾਮ ਬਣਨਾ, ਕਿ ਇਸ ਨੇ ਕਿਹੜੇ ਕਿਹੜੇ ਜਿਹੜੇ ਅਵਤਾਰ ਬਣਨੇ, ਇਹ ਕਿੰਜ ਡਿਸਾਈਡ ਕੀਤਾ ਜਾਂਦਾ?
ਦੇਖੋ ਜੀ, ਇਹ ਤੇ ਸਾਡੇ ਡਾਇਰੈਕਟਰ ਨੇ ਦੇਖਣਾ ਕਿ ਇਹ ਬੰਦਾ ਕਿੱਥੇ ਫਿੱਟ ਹੋ ਸਕਦਾ, ਇਹਦੀ ਆਵਾਜ਼ ਕਿੱਦਾਂ ਦੀ ਹੈ, ਇਹਦਾ ਚਿਹਰਾ ਕਿੱਦਾਂ ਦਾ, ਉਹਦੇ ਹਿਸਾਬ ਨਾਲ ਫਿਰ ਸਾਰੇ ਰੋਲ ਦਿੱਤੇ ਜਾਂਦੇ ਆ।
ਜੀ। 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 ਅੱਛਾ ਜੀ, ਕਿਹਾ ਜਾਂਦਾ ਵੀ ਇਹ ਜਿੰਨਾ ਦੇਰ ਤੱਕ ਇਹ ਜਿਹੜਾ ਰਾਮਲੀਲਾ ਕਰਦੇ ਆ ਨੌਜਵਾਨ ਹੇਠਾਂ ਸੌਂਦੇ, ਉਹਦੇ ਬਾਰੇ ਕੀ ਜਾਣਦੇ?
ਉਹਦੇ ਵਿੱਚ ਇਹ ਜਿਹੜੇ ਕਿ ਸਾਡੇ ਮੇਨ ਸਰੂਪ ਹੁੰਦੇ ਆ ਚਾਰ, ਸ਼੍ਰੀ ਰਾਮ ਜੀ, ਸ਼੍ਰੀ ਲਕਸ਼ਮਣ ਜੀ, ਸੀਤਾ ਮਾਤਾ ਜੀ ਤੇ ਹਨੂੰਮਾਨ ਜੀ।
ਜੀ। ਜੀ। ਜੀ।
ਇਹ ਚਾਰ ਜ਼ਰੂਰੀ ਹੁੰਦੇ ਆ।
ਜੀ।
ਕਿਉਂਕਿ ਇਹਨਾਂ ਨੇ ਭੁੰਜੇ ਸੌਣਾ ਤੇ ਉਹ ਨਰਾਤਿਆਂ ਦੇ ਵਿੱਚ ਇਹਨਾਂ ਦੇ ਵਰਤ ਹੁੰਦੇ ਆ।
ਜੀ। ਜੀ।
ਅੰਨ ਵੀ ਨਹੀਂ ਖਾਣਾ ਇਹਨਾਂ ਨੇ।
ਜੀ, ਪ੍ਰੋਪਰ ਜਿਹੜੀ ਉਹਨਾਂ ਨੂੰ ਮਰਿਆਦਾ ਉਹ ਨਿਭਾਉਣੀ ਪੈਂਦੀ ਹੈ।
ਹਾਂਜੀ ਹਾਂਜੀ, 10 ਦਿਨ 12 ਦਿਨ ਹੋ ਜਾਂਦੇ ਜੀ।
ਅੱਛਾ ਜੀ, ਜੇ ਗੱਲ ਕਰੀਏ ਤਾਂ ਕਿੰਨੇ ਜਿਹੜੇ ਨੌਜਵਾਨ ਇਸ ਨਾਲ ਜੁੜੇ ਹੋਏ ਆ?
ਦੇਖੋ ਜੀ, 15-16 ਬੰਦੇ ਕਲਾਕਾਰ ਸਾਡੇ, 15-20 ਸਾਡੇ ਪ੍ਰਬੰਧਕ ਆ।
ਜੀ। ਜੀ, ਇਹ ਕੋਈ ਕਮੇਟੀ ਇਹਨਾਂ ਨੂੰ ਪੈਸੇ ਪੇ ਕਰਦੀ ਜਾਂ ਸੇਵਾ ਹੀ ਕਰਦੇ?
ਨਹੀਂ ਜੀ, ਪੈਸਾ ਕੋਈ ਨਹੀਂ।
ਅੱਛਾ ਜੀ।
ਨਿਸਵਾਰਥ ਸੇਵਾ ਹੈ।
ਜੀ, ਇਹ ਨਿਸਵਾਰਥ ਸੇਵਾ ਸਾਰੀ ਕਰਦੇ ਆ। ਦੂਸਰੀ ਗੱਲ ਕਰੀਏ ਤਾਂ ਕਿੰਨੇ ਦਿਨ ਤੱਕ ਇਹ ਪ੍ਰੋਗਰਾਮ ਚੱਲਦਾ ਆ, ਕਦੋਂ ਖਤਮ ਹੁੰਦਾ ਸਾਰਾ?
ਦੇਖੋ ਜੀ, ਅਸੀਂ 3 ਤਰੀਕ ਨੂੰ ਨਰਾਤਾ ਪਹਿਲਾ ਆ।
ਜੀ।
ਉਦੋਂ ਝਾਕੀਆਂ ਨਿਕਲਣੀਆਂ ਸ਼ੁਰੂ ਹੋ ਜਾਣੀਆਂ।
ਜੀ।
ਇਹ ਜਾ ਕੇ 12 ਤਰੀਕ ਨੂੰ ਦੁਸਹਿਰਾ ਮਨਾਇਆ ਜਾਣਾ।
ਜੀ।
12 ਨੂੰ ਦੁਸਹਿਰਾ ਮਨਾ ਕੇ 13 ਤਰੀਕ ਨੂੰ ਰਾਤ ਨੂੰ 8 ਵਜੇ ਮਹਾਂਵੀਰ ਮੰਦਰ ਦੀ ਗਰਾਊਂਡ 'ਚ ਭਰਤ ਮਿਲਾਪ ਹੋਏਗਾ, ਭਗਵਾਨ ਰਾਮ ਜੀ ਨੂੰ ਰਾਜ ਤਿਲਕ।
ਜੀ।
ਤੇ 14 ਤਰੀਕ ਨੂੰ ਇੱਥੇ ਮਹਾਂਵੀਰ ਮੰਦਰ 'ਚ ਇਹ ਬੱਚਿਆਂ ਦੇ ਜਿਹੜੇ ਸਰੂਪ ਬਣਦੇ ਆ, ਇਹਨਾਂ ਕੋਲ ਹਵਨ ਕਰਾਇਆ ਜਾਏਗਾ।
ਜੀ। ਜੀ।
ਫਿਰ ਲੰਗਰ ਹੋਏਗਾ।
ਜੀ।
ਤੇ ਆਪਣੇ ਹੱਥੀਂ ਇਹ ਕੰਜਕਾਂ ਨੂੰ ਰੋਟੀ ਪਾਉਣਗੇ।
ਜੀ। ਜੀ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਆਪ ਆਪਣਾ ਵਰਤ ਤੋੜਨਾ।
ਜੀ।
ਉਸ ਤੋਂ ਬਾਅਦ ਫਿਰ ਇੱਕ ਦਿਨ ਛੱਡ ਕੇ ਛੁੱਟੀ।
ਜੀ।
ਤੇ ਉਸ ਤੋਂ ਇੱਕ ਦਿਨ ਬਾਅਦ ਜਾ ਕੇ ਗਰੀਬ ਲੜਕੀਆਂ ਦੀ ਸ਼ਾਦੀ।
ਅੱਛਾ ਜੀ।
ਉਹ ਪਾਂਡਵ ਆਪਣੇ ਲੰਗਰ ਹਾਲ Dasuya ਦੇ ਵਿੱਚ ਕਰਾਈ ਜਾਂਦੀ ਆ।
ਇਹ ਪੂਰਾ ਕਮੇਟੀ ਵੱਲੋਂ ਪ੍ਰਬੰਧ ਕੀਤਾ ਜਾਂਦਾ?
ਹਾਂਜੀ, ਕਮੇਟੀ ਵੱਲੋਂ।
ਅੱਛਾ ਜੀ, ਤੇ ਜੇਕਰ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਾਣਕਾਰੀ ਦੇ ਦਿਓ ਕਿ ਇਹ ਵੀ ਜਿਹੜੀ ਰਾਮਲੀਲਾ ਕਿੱਥੇ, ਕਿਹੜੀ ਜਗ੍ਹਾ ਤੇ ਕੀਤੀ ਜਾਂਦੀ ਹੈ?
ਇਹ ਜੀ ਪ੍ਰਾਚੀਨ ਪਾਂਡਵ ਸਰੋਵਰ।
ਅੱਛਾ ਜੀ।
ਜਾਣੀ ਕਿ ਉੱਤੇ ਟਰੱਕ ਯੂਨੀਅਨ ਦੇ ਲਾਗੇ ਆ।
ਜੀ।
ਰਾਮਲੀਲਾ ਗਰਾਊਂਡ ਹੀ ਉਹਦਾ ਨਾਂ ਹੁਣ ਪੈ ਗਿਆ।
ਅੱਛਾ ਜੀ, ਉਸ ਜਗ੍ਹਾ ਤੇ ਜਿਹੜਾ ਇਹ ਪ੍ਰੋਗਰਾਮ ਦਿਖਾਇਆ ਜਾਂਦਾ। ਤੇ ਜਿਹੜੇ ਨੌਜਵਾਨ ਆ ਫਿਰ ਇਹ ਜਿਹੜੇ ਰੁਕਦੇ, ਇੱਥੇ ਰੁਕਦੇ ਆ, ਕਿੱਥੇ ਰੁਕਦੇ ਆ, ਜਿਹੜਾ ਪ੍ਰੋਗਰਾਮ ਜਦੋਂ ਤੱਕ ਚੱਲਦਾ ਹੈ?
ਦੇਖੋ ਜੀ, ਇੱਥੋਂ ਜਾਣਾ ਸੀ ਝਾਕੀ ਦੇ ਰੂਪ 'ਚ ਪਰ ਆਪਣੇ ਪਾਂਡਵ ਸਰੋਵਰ ਤੇ ਉੱਥੇ ਆਪਣਾ ਕੰਮ ਸਮਾਪਤੀ ਕਰਕੇ ਉੱਥੋਂ ਫੇਰ ਉਹਦੇ ਝਾਕੀਆਂ ਨਾਲ ਇੱਥੇ ਵਾਪਸ ਮਹਾਂਵੀਰ ਮੰਦਰ।
ਅੱਛਾ ਜੀ। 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 ਮਹਾਂਵੀਰ ਮੰਦਰ ਆ ਗਿਆ।
ਇੱਥੇ ਆ ਕੇ ਬਕਾਇਦਾ ਫਿਰ ਇਹਨਾਂ ਦੀ ਆਰਤੀ ਹੋਣੀ ਆ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਬਸਤਰ ਉਤਾਰਨੇ ਆ।
ਜੀ।
ਤੇ Dasuya ਵਾਸੀਆਂ ਵੱਲੋਂ ਕਿੰਜ ਸਾਥ ਮਿਲਦਾ, ਕਿਵੇਂ ਉਹਨਾਂ ਦਾ ਸਹਿਯੋਗ ਮਿਲਦਾ ਜੀ?
ਦੇਖੋ ਜੀ, ਪੂਰਾ ਹਰ ਤਰ੍ਹਾਂ ਦਾ ਸਹਿਯੋਗ ਸਾਨੂੰ ਮਿਲਦਾ
ਜੀ।
ਅਸੀਂ ਤਾਂ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਕਰਾਂਗੇ ਕਿ ਸਾਡਾ ਇੱਦਾਂ ਹੀ ਸਾਨੂੰ ਸਹਿਯੋਗ ਦਿੰਦੇ ਰਹਿਣ ਤੇ ਹੋਰ ਇਹਨਾਂ ਵੀ ਅਸੀਂ ਚੰਗੀ ਤਰ੍ਹਾਂ ਨਾਲ dussehra ਮਨਾਈਏ।
ਜੀ। ਜੀ। ਤੇ ਇਸ ਵਾਰ ਜੇਕਰ ਇਸ ਵਾਰ ਦੇ ਦੁਸਹਿਰੇ ਦੀ ਗੱਲਬਾਤ ਕਰੀਏ ਤਾਂ ਕਦੋਂ ਦੁਸਹਿਰਾ ਮਨਾਇਆ ਜਾਵੇਗਾ ਤੇ ਕਦੋਂ ਪੂਰਾ ਜਿਹੜਾ ਪ੍ਰੋਗਰਾਮ ਕੀ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ ਜੀ, ਦੁਸਹਿਰਾ ਜਿਹੜਾ 12 ਤਰੀਕ ਨੂੰ ਮਨਾਇਆ ਜਾਣਾ।
ਜੀ।
ਉਹਦੇ ਵਿੱਚ ਤਿੰਨ ਪੁਤਲੇ ਹੋਣੇ ਆ, ਰਾਵਣ, ਕੁੰਭਕਰਨ ਤੇ ਮੇਘਨਾਥ। ਉਹਨੂੰ ਬਕਾਇਦਾ ਰਿਮੋਟ ਦੇ ਨਾਲ ਅਗਨੀ ਦਿੱਤੀ ਜਾਏਗੀ।
ਜੀ। ਜੀ।
ਤੇ ਬਾਹਰੋਂ ਆਏ ਹੋਏ ਪਹਿਲਵਾਨਾਂ ਦੀਆਂ ਕੁਸ਼ਤੀਆਂ ਵੀ ਕਰਾਈ ਦੀਆਂ।
ਜੀ। Dasuya ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
Dasuya ਵਾਸੀਆਂ ਨੂੰ ਇਹੀ ਕਹਿੰਦੇ ਕਿ ਹੁੰਮ ਹੁਮਾ ਕੇ ਸਾਡਾ ਸਾਥ ਦਿਓ, ਅੱਗੇ ਵੀ ਦਿੰਦੇ ਆ ਤੇ ਐਤਕੀ ਵੀ ਸਾਨੂੰ ਉੱਦਾਂ ਹੀ ਸਾਥ ਦਿਓ।
ਜੀ। ਜੀ। ਨਾਮ ਵੀਰੇ ਤੁਹਾਡਾ?
ਮੈਂ ਡਿਪਟੀ ਦੇ ਨਾਂ 'ਚ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹਨਾਂ ਦੇ ਨਾਲ ਜੁੜੇ?
ਮੈਨੂੰ ਜੀ 8 ਸਾਲ ਹੋ ਗਏ ਜੀ।
ਤੇ ਕਿਹੜਾ ਕਿਹੜਾ ਰੋਲ ਤੁਸੀਂ ਕਰਦੇ ਹੋ?
ਮੈਂ ਜੀ ਪਹਿਲਾਂ 5 ਸਾਲ ਸੀਤਾ ਦਾ ਕੀਤਾ।
ਜੀ।
ਹੁਣ 3 ਸਾਲ ਤੋਂ ਮੈਂ ਸ਼੍ਰੀ ਰਾਮ ਜੀ ਦਾ ਕਰਦਾ
ਅੱਛਾ ਜੀ, ਤੇ ਜਿਹੜਾ ਸ਼੍ਰੀ ਰਾਮ ਜੀ ਦਾ ਤੁਸੀਂ ਰੋਲ ਨਿਭਾਉਂਦੇ ਹੋ, ਇਹ ਕਿੰਜ ਪ੍ਰੋਸੈਸ ਰਹਿੰਦਾ, ਕਿੰਜ ਇਹਨਾਂ ਦੇ ਨਾਲ ਜੁੜਦੇ ਹੋ, ਕਿੰਜ ਜਿਹੜਾ ਪੂਰਾ ਦਿਨ ਰਹਿੰਦੇ ਹੋ, ਕੀ ਪ੍ਰੋਸੈਸ ਹੁੰਦਾ ਇਹਨਾਂ ਦਾ?
ਜੀ। ਅਸੀਂ ਜਦੋਂ ਇਹ ਰਾਮਲੀਲਾ ਸ਼ੁਰੂ ਹੁੰਦੀ ਜੀ, ਸਾਡੇ ਆਪਾਂ ਜਿੰਨੇ ਵੀ ਰੋਲ ਆ ਚਾਰ ਜਣੇ, ਰਾਮ ਜੀ, ਸੀਤਾ ਮਾਤਾ ਜੀ, ਲਕਸ਼ਮਣ ਜੀ ਤਾਂ ਬਜਰੰਗਬਲੀ ਜੀ।
ਜੀ। ਜੀ। ਜੀ।
ਆਪਾਂ ਵਰਤ ਰੱਖਦੇ ਆ ਜੀ।
ਅੱਛਾ ਜੀ।
ਔਰ ਉਨੇ ਦਿਨ ਆਪਾਂ ਮੰਦਿਰ ਵਿੱਚ ਸੌਂਦੇ ਜੀ।
ਅੱਛਾ ਜੀ।
ਤੋ ਹਾਂਜੀ ਹਾਂਜੀ, ਨੀਚੇ ਸਾਡੇ ਆਸਣ ਲੱਗਦੇ ਜੀ।
ਹੇਠਾਂ ਸੌਂਦੇ ਹੁੰਦੇ? ਜੀ।
ਤਾਂ ਅਸੀਂ ਜਦੋਂ ਤੱਕ ਸਾਡਾ ਹਵਨ ਨਹੀਂ ਹੁੰਦਾ, ਉਦੋਂ ਤੱਕ ਆਪਾਂ ਮੰਦਿਰ ਨੀਚੇ ਸੌਂਦੇ।
ਜੀ। ਸਾਰੇ ਨੌਜਵਾਨ ਹੀ ਰੋਲ ਨਿਭਾਉਂਦੇ ਆ?
ਜੀ ਜੀ, ਨੌਜਵਾਨ ਜੀ।
ਕਿੰਨੇ ਨੌਜਵਾਨ ਜਿਹੜੇ ਜੁੜੇ ਹੋਏ ਤੁਹਾਡੇ ਨਾਲ ਇਸ ਪ੍ਰੋਗਰਾਮ?
ਸਾਡੇ ਨਾਲ 10 ਤੋਂ 15 ਜਣੇ ਹੈਗੇ ਜੀ।
ਅੱਛਾ ਜੀ।
ਹਾਂਜੀ।
ਤੇ ਰਿਹਰਸਲ ਕਿੰਜ ਚੱਲਦੀ ਹੈ ਜੀ? ਰਿਹਰਸਲ ਕਦੋਂ ਕਰਦੇ ਹੋ, ਕਿੰਜ ਕਰਦੇ ਹੋ, ਡਾਇਲੋਗ ਜਾਂ ਜਿਹੜੇ ਉਹ ਕਿਵੇਂ ਯਾਦ ਕਰਦੇ ਹੋ?
ਜੀ, ਸਾਡੇ ਡਾਇਰੈਕਟਰ ਸਾਹਿਬ ਪ੍ਰੇਮ ਕੁਮਾਰ ਸੋਹ ਜੀ।
ਅੱਛਾ ਜੀ।
ਉਹ ਸਾਨੂੰ ਦੱਸਦੇ ਆ ਜੀ।
ਅੱਛਾ ਜੀ।
ਤਾਂ ਹਰ ਰੋਜ਼ ਸਾਡੀ ਰਿਹਰਸਲ ਹੁੰਦੀ ਆ।
ਅੱਛਾ ਜੀ।
ਤਾਂ ਉਹਦੇ ਨਾਲ ਆਪਾਂ ਜਿੰਨੇ ਵੀ ਨੌਜਵਾਨ ਆ, ਸਾਰੇ ਆਪਾਂ ਰਿਹਰਸਲ ਕਰਦੇ ਹਾਂ।
ਇਹ ਕਾਫੀ ਜਿਹੜਾ ਔਖਾ ਪ੍ਰੋਸੈਸ ਹੈ ਯਾਦ ਕਰਨਾ ਜਿਹੜਾ, ਉਹਨਾਂ ਨੂੰ ਕਈ ਵਾਰ ਭੁੱਲ ਵੀ ਜਾਂਦੇ ਹੋ ਜਾਂ ਕਈ ਵਾਰ ਇੱਦਾਂ ਦਾ ਵੀ ਹੋ ਜਾਂਦਾ?
ਜੀ ਜੀ, ਹਾਂਜੀ ਹਾਂਜੀ ਜੀ, ਕਈ ਗਲਤੀਆਂ ਵਿੱਚ ਹੁੰਦੀਆਂ, ਪਰ ਸਾਡੇ ਡਾਇਰੈਕਟਰ ਸਾਹਿਬ ਆ, ਉਹ ਸਾਨੂੰ ਦੱਸਦੇ ਆ।
ਜੀ।
ਆਪਾਂ ਉਹਨਾਂ ਦੇ ਨਾਲ ਉਹਨਾਂ ਕੋਲ ਸਿੱਖੀਦਾ।
ਜੀ।
ਫੇਰ ਹੁੰਦੇ ਜੀ।
ਅੱਛਾ ਜੀ। ਕੀ ਨਾਮ ਤੁਹਾਡਾ?
ਮੇਰਾ ਨਾਮ ਸੂਰਜ।
ਤੇ ਕਿੰਜ ਜਿਹੜਾ ਪ੍ਰੋਗਰਾਮ ਚੱਲਦਾ ਭਾਜੀ ਰਾਮਲੀਲਾ ਦਾ, ਕਿੰਨੇ ਦਿਨ ਚੱਲਦਾ, ਕੀ ਪ੍ਰੋਸੈਸ ਹੁੰਦਾ ਇਹਦਾ?
ਇਹ ਜਿੱਦਾਂ ਹੁਣ 10 ਤਰੀਕ ਨੂੰ ਸਤੰਬਰ ਨੂੰ ਸਾਡਾ ਆਪਣੇ ਹਨੂੰਮਾਨ ਜੀ ਦਾ ਝੰਡੇ ਦੀ ਆਪਣਾ ਧਵਜ ਯਾਤਰਾ ਨਿਕਾਲੀ ਸੀ। ਹੁਣ ਉਸ ਤੋਂ ਬਾਅਦ ਜਿੱਦਾਂ ਪਹਿਲਾ ਨਰਾਤਾ ਆਪਣਾ ਜਿਹੜਾ ਆਉਣਾ ਆ 3 ਅਕਤੂਬਰ ਨੂੰ, ਉਸ ਤੋਂ ਬਾਅਦ ਆਪਣੀ ਜਿਹੜੀ ਝਾਕੀਆਂ ਸਟਾਰਟ ਹੋ ਜਾਣੀਆਂ, ਜੋ ਕਿ ਦੁਸਹਿਰੇ ਨੂੰ ਖਤਮ ਹੋਣੀਆਂ।
ਜੀ। ਜੀ।
ਤੇ ਉਸ ਤੋਂ ਬਾਅਦ ਜਿਹੜਾ ਆਪਣਾ ਹਵਨ ਪੂਰਾ ਹੋਣ ਤੋਂ ਬਾਅਦ ਫਿਰ ਆਪਾਂ ਸਭ ਆਪਣੇ ਫ੍ਰੀ ਹੋ ਜਾਊਗੇ ਇੱਥੋਂ।
ਨੌਜਵਾਨ ਕਿੰਜ ਸਾਥ ਦਿੰਦੇ ਆ ਇਹ ਪੂਰਾ ਪ੍ਰੋਗਰਾਮ ਕਰਨ?
ਨੌਜਵਾਨ ਜਿੰਨੇ ਸਾਰੇ ਨਾਲ ਜੁੜੇ ਪਏ, ਬਹੁਤ ਹੀ ਜ਼ਿਆਦਾ ਆਪਣਾ ਦਿਨ ਸਹਿਯੋਗ ਦਿੰਦੇ ਪਏ ਇਹਦੇ ਵਿੱਚ। ਬਹੁਤ ਹੀ ਜ਼ਿਆਦਾ ਐਕਸਾਈਟਮੈਂਟ ਉਹਨਾਂ ਦੇ ਅੰਦਰ ਹੈਗੀ ਆ, ਬਹੁਤ ਜ਼ਿਆਦਾ ਜੋਸ਼ ਹੈਗਾ ਕਿ ਆਪਾਂ ਰਾਮਲੀਲਾ ਨੂੰ ਹੋਰ ਅੱਗੇ ਵਧਾਈਏ।
ਜੀ। ਇਹ ਕਾਫੀ ਹੁਣ ਜਿੱਦਾਂ ਹੁਣ ਜ਼ਮਾਨਾ ਬਦਲਦਾ, ਲੋਕੀ ਦੂਰ ਹੋਈ ਜਾ ਰਹੇ ਆ।
ਹਾਂਜੀ,
ਨੌਜਵਾਨਾਂ ਦੇ ਵਿੱਚ ਕਿਹੋ ਜਿਹਾ ਉਤਸ਼ਾਹ ਹੁੰਦਾ ਇਸ ਸਮੇਂ?
ਨੌਜਵਾਨਾਂ ਦੇ ਵਿੱਚ ਅੱਜ ਦੇ ਟਾਈਮ 'ਚ ਕਾਫੀ ਜੋਸ਼ ਆ ਆਪਣੇ ਧਰਮ ਨੂੰ ਲੈ ਕੇ ਕਿ ਆਪਾਂ ਆਪਣੇ ਧਰਮ ਦੇ ਵਿੱਚ ਕਾਫੀ ਸਹਿਯੋਗ ਦੇਈਏ ਤੇ ਇਹਨੂੰ ਅੱਗੇ ਵਧਾਈਏ ਆਪਾਂ ਤੇ ਇਹਨੂੰ ਆਪਾਂ ਬਰਕਰਾਰ ਰੱਖੀਏ।
ਜੀ। ਜੀ।